ਤਾਂ ਉਧਰ ਡਿਪਟੀ ਕਮਿਸ਼ਨਰ ਰੋਪੜ ਹਿਮਾਂਸ਼ੂ ਜੈਨ ਦੇ ਵੱਲੋਂ ਰੋਪੜ ਦੇ ਸਰਕਾਰੀ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਹੈ। ਇਸ ਮੌਕੇ ਉਹਨਾਂ ਦੇ ਵੱਲੋਂ ਵੱਖ-ਵੱਖ ਵਾਰਡਾਂ ਦਾ ਜਾਇਜ਼ਾ ਲਿੱਤਾ ਹੈ ਤੇ ਉੱਥੇ ਆਮ ਲੋਕਾਂ ਨੂੰ ਮਿਲ ਰਹੀਆਂ ਸਹੂਲਤਾਂ ਬਾਬਤ ਜਾਣਕਾਰੀ ਪ੍ਰਾਪਤ ਕੀਤੀ ਹੈ। ਤਾਂ ਡਿਪਟੀ ਕਮਿਸ਼ਨਰ ਦੇ ਵੱਲੋਂ ਡੋਪ ਸੈਂਟਰ ਦਾ ਵੀ ਜਾਇਜ਼ਾ ਲਿੱਤਾ ਹੈ ਤੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਜੋ ਸਹੂਲਤਾਂ ਉਹਨਾਂ ਨੂੰ ਪ੍ਰਾਪਤ ਹੋ ਰਹੀਆਂ ਨੇ, ਉਹਨਾਂ ਬਾਰੇ ਵੀ ਪੁੱਛਿਆ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਕਿਹਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਖਾਣ ਪੀਣ ਵਾਲੀਆਂ ਵਸਤੂਆਂ ਨੂੰ ਬਣਾਉਣ ਵਾਲੇ ਕਾਰਖਾਨਿਆਂ ਉੱਤੇ ਖਾਸ ਤੌਰ ਤੇ ਨਜ਼ਰ ਰੱਖੀ ਜਾਵੇਗੀ। ਤੇ ਉੱਥੇ ਸਾਫ਼ ਸਫਾਈ ਅਤੇ ਖਾਣ ਪੀਣ ਦੀਆਂ ਵਸਤੂਆਂ ਤੇ ਗੁਣਵੱਤਾ ਸਹੀ ਰੱਖਣ ਬਾਬਤ ਇੱਕ ਮੁਹਿੰਮ ਵੀ ਚਲਾਈ ਜਾਵੇਗੀ, ਤਾਂ ਜੋ ਆਮ ਲੋਕਾਂ ਨੂੰ ਖਾਣ ਪੀਣ ਦੇ ਲਈ ਸਾਫ਼ ਸੁਥਰੀਆਂ ਅਤੇ ਬਿਮਾਰੀਆਂ ਤੋਂ ਰਹਿਤ ਚੀਜ਼ਾਂ ਮਿਲ ਸਕਣ। ਐਨਾ ਹੀ ਨਹੀਂ, ਸੜਕ ਦੇ ਕਿਨਾਰੇ ਲੱਗਣ ਵਾਲੀਆਂ ਰੇਹੜੀਆਂ ਉੱਤੇ ਵੀ ਉਹਨਾਂ ਨੇ ਪ੍ਰਤੀਕਰਮ ਦਿੱਤਾ ਹੈ ਕਿ ਰੇਹੜੀ ਚਾਲਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਜੋ ਖਾਣ ਪੀਣ ਦੀਆਂ ਵੱਖੋ-ਵੱਖ ਚੀਜ਼ਾਂ ਬਣਾਉਂਦੇ ਨੇ, ਉਹਨਾਂ ਤੇ ਵੀ ਖਾਸ ਧਿਆਨ ਰੱਖਿਆ ਜਾਵੇਗਾ। ਉੱਥੇ ਉਹਨਾਂ ਸਵੱਛਤਾ ਰੱਖਣ ਬਾਬਤ ਨਿਯਮਾਂ ਦੇ ਨਾਲ ਜਾਣੂ ਕੀਤਾ ਜਾਵੇਗਾ ਤੇ ਇੱਕ ਸਟਾਰ ਰੇਟਿੰਗ ਤਹਿਤ ਪ੍ਰੋਗਰਾਮ ਚਲਾਇਆ ਜਾਵੇਗਾ, ਜਿਸ ਦੇ ਵਿੱਚ ਵੱਖ-ਵੱਖ ਪੈਮਾਨੇ ਰੱਖੇ ਜਾਣਗੇ ਤੇ ਖਾਣ ਪੀਣ ਅਤੇ ਵੈਂਡਰਾਂ ਨੂੰ ਇਸ ਬਾਬਤ ਰੇਟਿੰਗ ਵੀ ਦਿੱਤੀ ਜਾਵੇਗੀ।
ਸਰਕਾਰ ਦਾ ਸਭ ਤੋਂ ਮੇਨ ਪ੍ਰਾਇਓਰਟੀ ਹੈ ਹੈਲਥ ਸੈਕਟਰ ਤੇ ਸਿਹਤ ਵਿਭਾਗ। ਸਿਹਤ ਵਿਭਾਗ ਦਾ ਜਿਹੜਾ ਸਿਵਲ ਸਰਜਨ ਆਫਿਸ ਔਰ ਜਿਹੜਾ ਸਿਵਲ ਹਸਪੀਟਲ ਹੁੰਦਾ, ਸ਼ਹਿਰ ਦੇ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ, ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਆ। ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਹੈ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਐਮਰਜੈਂਸੀ ਨਸ਼ਾ ਛੁਡਾਊ ਕੇਂਦਰ ਅਸੀਂ ਵਿਜ਼ਿਟ ਕੀਤਾ ਹੈ, ਕਿਉਂਕਿ ਸਰਕਾਰ ਦੀ ਪ੍ਰਾਇਓਰਟੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਨਸ਼ੇ ਨੂੰ ਕੰਟਰੋਲ ਕੀਤਾ ਜਾਏ ਔਰ ਉਸ 'ਤੇ ਇੱਕ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਯੂਥ ਹੈ ਉਹ ਉਹ ਜਿਹੜਾ ਨਸ਼ੇ ਵੱਲ ਨਾ ਜਾਵੇ ਔਰ ਉਹਨੂੰ ਰੋਜ਼ਗਾਰ ਵੱਲ ਜਿਹੜਾ ਹੈਗਾ ਉਹ ਤੋਰਿਆ ਜਾਵੇ। ਇਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੀ ਗਿਆ ਸੀਗਾ, ਉੱਥੇ ਵੀ ਮੈਂ ਗੱਲ ਕੀਤੀ ਵੀ ਕਿਹੜੇ ਕਿਹੜੇ ਰੋਜ਼ਗਾਰ ਦੇ ਸਾਧਨ ਸਾਡੇ ਕੋਲ ਅਵੇਲੇਬਲ ਹੈ, ਕਿਹੜੀ ਕਿਹੜੀ ਕੰਪਨੀਆਂ ਸਾਡੇ ਕੋਲ ਕਿਹੜੀ ਕਿਹੜੀ ਰੋਜ਼ਗਾਰ ਡਿਮਾਂਡ ਵਾਸਤੇ ਆ ਰਹੀਆਂ। ਔਰ ਫਿਰ ਉਸ ਤੋਂ ਬਾਅਦ ਮੈਂ ਇੱਥੇ ਆਇਆ ਤਾਂ ਕਿ ਜਿਹੜਾ ਇੱਕ ਯੂਥ ਹੈ ਉਹਨੂੰ ਮੋਟੀਵੇਟ ਕੀਤਾ ਜਾ ਸਕੇ। ਪੇਸ਼ੈਂਟਸ ਨਾਲ ਵੀ ਗੱਲਬਾਤ ਕੀਤੀ, ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਉਹ ਅਸੀਂ ਸਰਕਾਰ ਵੱਲੋਂ ਜਿਹੜਾ ਹੈਗਾ ਇੰਸਟੀਟਿਊਸ਼ਨ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ। ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਛੋਟੀ ਛੋਟੀ ਆਈਟਮਾਂ ਦੀ ਜਿਹੜੀ ਜ਼ਰੂਰਤ ਸੀ, ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਚੁੱਕੀਆਂ ਹਨ। ਹੋਰ ਵੀ ਅਸੀਂ ਇੱਥੇ ਐਮਰਜੈਂਸੀ ਵਾਰਡ ਦੇਖਾਂਗੇ, ਪੇਸ਼ੈਂਟਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਸੁਵਿਧਾ ਜਿਹੜੀ ਹੈਗੀ ਹੈ ਉਹ ਸੰਤੁਸ਼ਟੀਜਨਕ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ। ਬਿਲਕੁਲ, ਜਿਹੜੇ ਡਾਕਟਰਸ ਦੀ ਸੁਵਿਧਾ ਹੈ ਉਹ ਸਭ ਤੋਂ ਮੇਨ ਪ੍ਰਾਇਓਰਟੀ ਹੈ, ਕਿਉਂਕਿ ਚੌਵੀ ਘੰਟੇ ਇਹ ਜਿਹੜਾ ਹਸਪਤਾਲ ਇਹ ਚੱਲਦਾ ਹੈ, ਇੱਥੇ ਐਮਰਜੈਂਸੀ ਵਾਰਡ ਜਿਹੜਾ ਚੱਲਦਾ ਹੈ। ਔਰ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਇਸ ਮੁੱਦੇ ਤੇ ਡਿਸਕਸ਼ਨ ਹੋ ਚੁੱਕੀ ਹੈ, ਮੀਟਿੰਗ ਹੋ ਚੁੱਕੀ ਹੈ, ਪੁਲਿਸ ਨਾਲ ਵੀ, ਡਾਕਟਰ ਸਾਹਿਬਾਨ ਨਾਲ ਵੀ, ਸਿਵਲ ਸਰਜਨ ਨਾਲ ਮੈਂ ਇੱਕ ਹਫ਼ਤੇ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਸੀਐਮਓ ਸਾਹਿਬ ਹੈ ਉਹਨਾਂ ਨਾਲ ਵੀ ਮੈਂ ਤਿੰਨ ਚਾਰ ਮੀਟਿੰਗਾਂ ਕਰ ਚੁੱਕਿਆ। ਸਾਰੇ ਸਿਕਿਉਰਿਟੀ ਦੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀ ਹੈ ਉਹ ਪੁਖਤਾ ਪ੍ਰਬੰਧ ਹੈ ਇੱਥੇ, ਔਰ ਕੋਈ ਵੀ ਜਿਹੜਾ ਐਸਐਸਪੀ ਸਾਹਿਬ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਸੀ ਵੀ ਕੋਈ ਵੀ ਇੱਥੇ ਇੱਦਾਂ ਦੀ ਅਨਸ ਜਿਹੜੀ ਸੁਭਾਵਿਕ ਘਟਨਾ ਹੈ ਉਹ ਨਹੀਂ ਵਾਪਰੀ ਜਾਏਗੀ, ਕਿਉਂਕਿ ਐਵਰੀਥਿੰਗ is in place. ਜਿਹੜੇ ਸੀਸੀਟੀਵੀ ਕੈਮਰਾ ਹੈ ਉਹ ਵੀ ਅਸੀਂ ਲਗਾਉਣ ਜਾ ਰਹੇ ਹਾਂ ਤਾਂ ਕਿ ਕੋਈ ਚੀਜ਼ ਜਿਹੜੀ ਕਿ ਅ, ਪੁਲਿਸ ਜਾਂ ਕਿਸੇ ਮਨੁੱਖੀ ਜਿਹੜੀ ਅੱਖਾਂ ਤੋਂ ਬਚ ਜੇ, ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਏ।
ਜੀ ਸਰ, ਤੁਸੀਂ ਵਿਜ਼ਿਟ ਕਰਿਆ ਹੈ, ਕਿਹੜੀ ਕਿਹੜੀ ਕਮੀਆਂ ਨੂੰ ਅਹਿਮ ਲੈ ਕੇ ਤੁਸੀਂ ਜਿਹੜੀ ਕਮੀਆਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ ਹੈਗੀਆਂ?
ਨਹੀਂ, ਮੇਰਾ ਵਿਜ਼ਿਟ ਅੱਜ ਪਰਪਸ ਜਿਹੜਾ ਹੈ ਉਹ ਕਮੀਆਂ ਬਾਰੇ ਕਮ ਸੀਗਾ ਆਇਡੈਂਟੀਫਾਈ ਕਰਨਾ। ਮੇਰਾ ਵਿਜ਼ਿਟ ਸੀ ਇੱਕ ਵਾਰ ਸਮਝਣਾ ਕਿ ਉੱਥੇ ਕੀ ਚੱਲ ਰਿਹਾ ਹੈ, ਕਿੱਦਾਂ ਆਪਾਂ ਇੰਸਟੀਟਿਊਸ਼ਨ ਰਨ ਕਰ ਰਹੇ ਹਾਂ, ਕਿੰਨੇ ਪੇਸ਼ੈਂਟਸ ਆਉਂਦੇ ਆ, ਓਪੀਡੀ ਕਿੰਨੀ ਹੈ, ਆਈਪੀਡੀ ਕਿੰਨੀ ਹੈ, ਕਿਹੜੀ ਮੈਡੀਸਿਨ ਪ੍ਰਿਸਕ੍ਰਾਈਬ ਹੁੰਦੀ ਹੈ, ਕਿ ਕਿਹੜੇ ਡਾਕਟਰਸ ਨੇ, ਉਹ ਉਹਨਾਂ ਦਾ ਪੇਸ਼ੈਂਟਸ ਜਿਹੜੇ ਆ ਵਤੀਰਾ ਕੀ ਹੈ ਔਰ ਪੇਸ਼ੈਂਟਸ ਦਾ ਰੂਟੀਨ ਕੀ ਹੈ, ਪੇਸ਼ੈਂਟਸ ਫੋਲੋ ਕਰ ਰਹੇ ਹੈ। ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਮੈਂ ਮੇਨ ਵਿਜ਼ਿਟ ਅੱਜ ਦਾ ਜਿਹੜਾ ਸੀ ਉਹ ਸਮਝਣ ਦਾ ਸੀਗਾ ਇੰਸਟੀਟਿਊਸ਼ਨ ਨੂੰ ਕਿ ਇੱਥੇ ਇੰਸਟੀਟਿਊਸ਼ਨ ਕਿਵੇਂ ਵਰਕ ਕਰ ਰਿਹਾ ਔਰ ਕੀ ਕੀ ਕਰ ਰਿਹਾ। ਬਾਕੀ ਜਿਹੜਾ ਹੈਗਾ ਅ, ਕਮੀ ਪੇਸ਼ੀ ਜਿਹੜੀ ਹੈਗੀ ਉਹ ਡਾਕਟਰਸ ਨਾਲ ਡਿਸਕਸ ਕਰਕੇ, ਕਿਉਂਕਿ ਚੌਵੀ ਘੰਟੇ ਉਹਨਾਂ ਨੇ ਹੀ ਇੱਥੇ ਜਿਹੜਾ ਹੈਗਾ ਇੰਸਟੀਟਿਊਸ਼ਨ ਨੂੰ ਰਨ ਕਰਨਾ, ਡਾਕਟਰਸ ਨਾਲ ਡਿਸਕਸ ਕਰਕੇ ਅਸੀਂ ਸਾਰੀ ਪੂਰੀ ਕਰ ਅਸੀਂ ਅ, ਇਹ ਪਲਾਨ ਕਰਾਂਗੇ, ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਉਣ ਵਾਲਾ ਹੈ ਤੇ ਸਵੀਟ ਸ਼ਾਪ ਦੀਆਂ ਵੀ ਹੁਣ ਸੈਂਪਲ ਜਿਹੜੇ ਹੈਗੇ ਥੋੜ੍ਹੇ ਲਿੱਤੇ ਜਾਣਗੇ, ਔਰ ਜਿਹੜੀ ਫੂਡ ਦੀ ਵੀ ਜਿਹੜੀ ਅ, ਰੇਹੜੀਆਂ ਵਾਲੇ ਗੱਲ ਕਰ ਰਹੇ ਹਾਂ, ਅਸੀਂ ਸਟਾਰ ਰੇਟਿੰਗ ਦਾ ਵੀ ਕੰਸੈਪਟ ਸ਼ੁਰੂ ਕਰਾਂਗੇ ਵੀ ਵਨ ਸਟਾਰ ਤੋਂ ਲੈ ਕੇ ਫਾਈਵ ਸਟਾਰ, ਜਿਹੜੀ ਬਿਲਕੁਲ ਹਾਈਜੀਨ ਮੇਨਟੇਨ ਕਰੂਗੀ, ਤਾਂ ਕਿ ਜੇ ਫਾਈਵ ਸਟਾਰ ਕੋਈ ਹੋਏਗਾ, ਸਰਟੀਫਾਈਡ ਹੋਏਗਾ ਕਮੇਟੀ ਵੱਲੋਂ, ਤੇ ਉਹਦੇ ਕੋਲ ਆਪ ਹੀ ਲੋਕ ਜਿਹੜਾ ਹੈਗਾ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਹਾਈਜੀਨ ਪ੍ਰੋਪਰ ਮੇਨਟੇਨ ਕਰਦਾ ਹੈ, ਇਹਦੇ ਫੂਡ ਸੇਫਟੀ ਸਟੈਂਡਰਡ ਜਿਹੜੇ ਆ ਉਹ ਪੂਰੇ ਨੇ। ਜਿਹੜਾ ਵਨ ਸਟਾਰ ਹੋਏਗਾ ਤੇ ਲੋਕਾਂ ਨੂੰ ਆਪ ਨਹੀਂ ਪਤਾ, ਉਹਦਾ ਬਿਜ਼ਨਸ ਜਿਹੜਾ ਅਫੈਕਟ ਹੋ ਜਾਏਗਾ, ਤੇ ਇਸ ਕਰਕੇ ਉਹ ਆਪ ਹੀ ਮੋਟੀਵੇਟ ਹੋਣਗੇ ਕਿ ਅਸੀਂ ਫਾਈਵ।